ਪਹਿਲਗਾਮ ਵਿਖੇ ਹੋਏ ਟੈਰਰ ਅਟੈਕ ਦੇ ਰੋਸ਼ ਵਜੋਂ ਕਾਂਗਰਸ ਨੇਤਾ ਪਹਿਲਵਾਨ ਅਮਰਜੀਤ ਸਿੰਘ ਦੀ ਅਗਵਾਈ ਵਿੱਚ ਗੁਰਦੁਆਰਾ ਸ੍ਰੀ ਅੰਮ੍ਰਿਤਸਰ ਸਾਹਿਬ ਮੋਹਾਲੀ ਵਿਖੇ ਕੈਂਡਲ ਮਾਰਚ ਕੱਢਿਆ ਗਿਆ ਅਤੇ ਅਤਵਾਦ ਦੇ ਖਿਲਾਫ ਨਾਰੇਬਾਜੀ ਕੀਤੀ ਇਸ ਮੌਕੇ ਤੇ ਹਿੰਦੂ ਮੁਸਲਮ ਸਿੱਖ ਹਰ ਭਾਈਚਾਰੇ ਦੇ ਲੋਕਾਂ ਵੱਲੋਂ ਕੈਂਡਲ ਮਾਰਚ ਕੱਢ ਕੇ ਪਹਿਲਗਾਮ ਹਮਲੇ ਤੇ ਰੋਸ਼ ਦਿਟਾਇਆ ਗਿਆ ਪਾਕਿਸਤਾਨ ਮਰਦਾਬਾ ਜਿੰਦਾਬਾਦ ਜਿੰਦਾਬਾਦ ਧਰਮ ਦੀ ਰਾਜਨੀਤੀ ਬੰਦ ਕਰੋ ਬੰਦ ਕਰੋ ਬੰਦ ਕਰੋ ਧਰਮ ਦੀ ਰਾਜਨੀਤੀ ਬੰਦ ਕਰੋ ਬੰਦ ਕਰੋ ਬੰਦ ਕਰੋ ਬਹੁਤ ਹੀ ਥੇਲੂਣ ਝੋੜ ਕਰਨ ਵਾਲੀ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ ਬਹੁਤ ਦਿਨ ਠੋਸ ਪਹੁੰਚੀ ਜਦੋਂ ਪਤਾ ਲੱਗਿਆ ਵੀ ਇਦਾਂ ਪਰਿਵਾਰਾਂ ਨੂੰ ਪਤਾ ਹੀ ਹੈ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਚਲੇ ਗਏ ਉਹ ਕਦੇ ਵਾਪਸ ਨਹੀਂ ਆਉਂਦੇ ਬਹੁਤ ਹੀ ਅੰਧ ਭਾਗੀ ਘਟਨਾ ਵਾਪਰੀ ਹੈ ਇਹ ਪਹਲਗਾਮ ਚ ਇਹ ਬੜਾ ਕੁਝ ਸਿੱਖਣ ਨੂੰ ਵੀ ਮਿਲਿਆ ਤੇ ਬਹੁਤ ਹੀ ਬੁਰਾ ਬਹੁਤ ਬਹੁਤ ਬੁਰੀ ਕਹਾਣੀ ਤੇ ਪ੍ਰਵਾਨ ਜੀ ਅੱਜ ਤੁਸੀਂ ਆਪਣੇ ਲੈਵਲ ਦੇ ਕਾਂਗਰਸ ਕਾਰਕਟਰਾਂ ਨੇ ਕੌਣ-ਕੌਣ ਤੁਹਾਡੇ ਨਾਲ ਇਸ ਵੇਲੇ ਨੇ ਮੌਜੂਦ ਨੇ ਤੁਹਾਡੇ ਨਾਲ ਸਾਡੇ ਆਫੀਸ ਦੇ ਮੈਡਮ ਨੇ ਐਡਵੋਕੇਟ ਤੇ ਹੋਰ ਸਾਰੇ ਪਿੰਡਾਂ ਦੇ ਇਥੋਂ ਲੋਕਲ ਮੋਤਵਰ ਸੱਜਣ ਨੇ ਪੰਜ ਸਰਪੰਚ ਸਹਿਬਾਨ ਨੇ ਤੇ ਇਲਾਕੇ ਦੇ ਨਾਮੀ ਸ਼ਖਸੀਅਤਾਂ ਨੇ ਪ੍ਰਧਾਨ ਨੇ ਸਾਡੇ ਬਹੁਤ ਮਤਲਬ ਸਾਡੇ ਇੱਕ ਬੋਲ ਤੇ ਖੜਨ ਵਾਲੇ ਅੱਜ ਤਾਂ ਗੱਲ ਦੇਸ਼ ਦੀ ਸੀ ਤੇ ਇੱਕ ਬੋਲਦੇ ਆ ਕੇ ਸਾਡੇ ਨਾਲ ਖੜੇ ਨੇ ਪਲਵਾਨ ਜੀ ਦੇਖਿਆ ਜਾਵੇ ਇੱਕ ਪਾਸੇ ਮੁਸਲਮਾਨ ਭਾਈਚਾਰੇ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਉੱਥੋਂ ਕਹਿ ਰਹੇ ਕਿ ਚੱਲ ਜਓ ਤੁਸੀਂ ਇੱਦਾਂ ਦੀ ਘਟਨਾ ਵਾਪਰੀ ਹੈ ਪਰ ਤੁਹਾਡੇ ਨਾਲ ਮੁਸਲਮਾਨ ਭਾਈਚਾਰਾ ਸਿੱਖ ਭਾਈਚਾਰਾ Hindu ਭਾਈ ਸਾਰਾ ਇਕੱਠਾ ਕਿੱਦਾਂ ਦੇਖਦੇ ਇਸ ਚੀਜ਼ ਨੂੰ ਸਾਰੇ ਇਕੱਠਾ ਰਹਿਣਾ ਚਾਹੁੰਦੇ ਆ Hindu Muslim Sikh Sai ਸਾਰੇ ਭਾਈ ਭਾਈ ਤਾਂ ਹੀ ਅੱਜ ਇਸ ਧਰਨੇ ਦਾ ਮੋਟਿਵ ਹੈ ਅਲੋਸ਼ ਪ੍ਰਦਰਸ਼ਨ ਦਾ ਮੋਟਿਵ ਹੈ ਦੇਖੋ ਅੱਜ Hindu ਵੀ ਆਇਆ Sikh ਵੀ ਆਇਆ Musalman ਵੀ ਤੁਹਾਡੇ ਸਾਹਮਣੇ ਖੜੇ ਆ ਇਹ ਸਾਡਾ ਭਾਈਚਾਰ ਇੱਕ ਸਾਂਝ ਹੈ ਜਿਹੜੀ ਇਹ ਬਰਕਰਾਰ ਰਹਿਣੀ ਚਾਹੀਦੀ ਹੈ ਕਿ ਇੱਕ ਹੁਣ ਹਕੂਮਤਾਂ ਚਾਹੁੰਨੀਆਂ ਵੀ ਇਹ ਆਪਸ ਇਹਨਾਂ ਦਾ ਭਾਈਚਾਰਾ ਟੁੱਟੇ ਕਿਦਾਂ ਹੁਣ ਹਿੰਦੂ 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 ਹੋ ਰਹੀ ਹੈ ਇਸ ਕਰਕੇ ਉੱਥੇ ਆਦਲ ਜਿਹੜਾ ਆਦਲ ਮੁੰਡਾ ਉੱਥੇ ਬਚਾਉਂਦਾ ਸ਼ਹੀਦ ਹੋਇਆ ਉਹਦੇ ਬਾਰੇ ਕਿਸੇ ਨੇ ਹਾਲਾਂਕੀ ਗੱਲ ਨਹੀਂ ਕਰੀ ਪਰ ਬਹੁਤ ਮਾਰੀ ਘਟਨਾ ਵਾਪਰੀ ਹੈ ਤੇ ਇੱਕ ਬਹੁਤ ਵੱਡੀ ਸਵੇਧ ਮਿਲੀ ਸਰਕਾਰਾਂ ਆਪਣੀਆਂ ਗਲਤੀਆਂ ਛਪਾਉਂਦੀ ਹੈ ਤੇ ਉਹੀ ਗੱਲ ਧਰਮਾਂ ਤੇ ਲਿਆਉਂਦੀ ਹੈ ਪ੍ਰਵਾਨ ਜੀ ਗੱਲ ਕਰੀ ਆਪਾਂ ਸਿਕਿਉਰਿਟੀ ਦੀ ਉੱਤੇ ਸਿਕਿਉਰਿਟੀ ਮੌਜੂਦ ਨਹੀਂ ਸੀਗੀ ਜਦ ਕਿ ਇੰਟੈਲੀਜੈਂਸ ਵੱਲੋਂ ਕੁਝ ਸਮੇਂ ਬਾਅਦ ਹੀ ਉਹਨਾਂ ਦੀ ਫੋਟੋ ਦੇ ਦਿੱਤੀ ਗਈ ਆ ਕਿ ਆ ਆ ਬੰਦੇ ਸੀਗੇ ਮੌਜੂਦ ਇੰਟੈਲੀਜੈਂਸ ਕਮੀ ਰਹੀਏ ਦੇਸ਼ ਦੀ ਕੀ ਕਹਿ ਸਮਝੂ ਸੀ ਜਿਹੜੇ ਆਕੜੇ ਆ ਸਾਡੇ ਕੋਲ ਸਵਾ ਦੋ ਘੰਟੇ ਦਾ ਤਾਂ ਉੱਥੇ ਪਾਕਿਸਤਾਨ ਦਾ ਰਸਤਾ ਤੇ ਡੇਢ ਘੰਟੇ ਤੱਕ ਕੋਈ ਵੀ ਸਹਾਇਤਾ ਨਹੀਂ ਉੱਥੇ ਪ੍ਰਵਾਨ ਹੋਈ ਜਦੋਂ ਇਹ ਘਟਨਾ ਵਾਪਰੀ ਉੱਥੇ ਦੇ ਜਿਹੜੇ ਨਾਗਰਿਕ ਸੀਗੇ ਲੋਕ ਨਾਗਰਿਕ ਉਹਨਾਂ ਨੇ ਬਹੁਤ ਵਿਚਾਰਿਆਂ ਨੇ ਮਦਦ ਕੀਤੀ ਪਰ ਕੋਈ ਵੀ ਸੁਰੱਖਿਆ ਕਰਮਚਾਰੀ ਨਹੀਂ ਆਈ ਆਇਆ ਉੱਥੇ ਉਹਨਾਂ ਦੀ ਮਦਦ ਲਈ ਇਸ ਕਰਕੇ ਵੀ ਬਹੁਤ ਨਿੰਦਣਯੋਗ ਇਹ ਹਮਸ਼ਾਹ ਨਹੀਂ ਹੈ ਇੰਪੋਸਤਾਂ ਦੀਆਂ ਕਈ ਜਿਹੇ ਉੱਤੇ ਸਵਾਲੀ ਨਿਸ਼ਾਨ ਹੈਗਾ ਬਿਲਕੁਲ ਜੀ ਇੰਟੈਲੀਜੈਂਸ ਨੇ ਇਹ ਪਹਿਲਾਂ ਮਤਲਬ ਪਕੜ ਕਰਨੀ ਸੀ ਇਸਤੇ ਹਾਲਾਂਕਿ ਇੱਕ ਬੰਦੇ ਦਰਿੰਦੇ ਆਜ਼ਾਦ ਘੁੰਮ ਰਹੇ ਆ ਇਟੈਲੀਜੈਂਸ ਕਿੱਥੇ ਉੱਥੇ ਲੋਕਿਲ ਪਹਿਲਵਾਨ ਜੀ ਸੈਂਟਰ ਗਵਰਨਮੈਂਟ ਨੇ ਪੰਜ ਫੈਸਲੇ ਪਾਕਿਸਤਾਨ ਦੇ ਖਿਲਾਫ ਲਏ ਆ ਉਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੰਜ ਫੈਸਲੇ ਜਿਹੜਾ ਉਹਨਾਂ ਨੇ ਲਏ ਆ ਉਹ ਯੁੱਧ ਦੇ ਸਾਰੇ ਆ ਜੀ ਪਾਕਿਸਤਾਨ ਨੇ ਵੀ ਆਪਣਾ ਭੱਲਾ ਚਾੜਤਾ ਚ ਉਹਨਾਂ ਨੇ ਕਹਿਤਾ ਵੀ ਇਟ ਦਾ ਜਵਾਬ ਪੱਥਰ ਨਾਲ ਦੇਾਂਗੇ ਜੇ ਪਾਣੀ ਬੰਦ ਹੁੰਦਾ ਉਹਨਾਂ ਨਾਲ ਵੀ ਕੋਈ ਸ਼ਰਤਾਂ ਨੇ ਤੇ ਇਸ ਕਰਕੇ ਜੇ ਕੋਈ ਯੁੱਧ ਦੀ ਸਥਿਤੀ ਬਣਦੀ ਹੈ ਮੈਂ ਕਹੂੰਗਾ ਵੀ ਉਹਦੇ 'ਚ ਵੀ ਆਮ ਇਨਸਾਨਾਂ ਦੀ ਉਹ ਆਮ ਇਨਸਾਨਾਂ ਦੇ ਆਈ ਨੁਕਸਾਨ ਹੋਣਾ ਉਹਨਾਂ ਨੇ ਕਿਉਂਕਿ ਦੋ ਵਿਦੇਸ਼ੀ ਮੁਲਕ ਬਹੁਤ ਲੰਬੇ ਟਾਈਮ ਤੋਂ ਲੜ ਰਹੇ ਨੇ ਉਹਨਾਂ ਦੀ ਲੜਾਈ ਹਾਲਾਂਕਿ ਇੱਕ ਤਾਕਤਵਰ ਮੁਲਕ ਨੇ ਇਹ ਦੇਖਿਆ ਕਿ چھوٹਾ ਦੇਸ਼ ਆਪ ਆਮਾਰ ਲਵਾਂਗੇ ਪਰ ਉਹ ਕਿਤੇ ਨਾ ਕਿਤੇ ਦੂਜੇ ਪਰੋਸੀਆਂ ਦੀ ਤਾਕਤ ਮਿਲਣ ਕਰਕੇ ਨਹੀਂ ਵੀ ਤੁਸੀਂ ਇੱਕ ਇਨਸਾਨ ਤੇ ਲਾ ਲੋ ਜੇ ਬੰਦਾ ਤਕੜਾ ਤੇ ਚਾਰ ਮਾਰੂਗਾ ਦੋ ਤਾਂ ਬੋਤਾ ਵੀ ਮਾਰੂਗਾ ਮਾੜਾ ਵੀ ਮਾਰੂਗਾ ਦੋ ਤਾਂ ਇਸ ਕਰਕੇ ਆਪਾਂ ਮਾੜਾ ਨਹੀਂ ਸਹੀ ਸਹੀ ਹੱਲ ਨਹੀਂ ਹੈ ਇਸ ਚੀਜ਼ ਦਾ ਨਹੀਂ ਜੀ ਨਹੀਂ ਬਿਲਕੁਲ ਹੱਲ ਨਹੀਂ ਫਿਰ ਫਿਰ ਫਰਕ ਕੀ ਰਹਿ ਗਿਆ ਇਹ ਯੁੱਧ ਲੱਗਦਾ ਕਿਸ ਤਰ੍ਹਾਂ ਇਨਸਾਫ ਹੋਣਾ ਚਾਹੀਦਾ ਕਿਸ ਤਰ੍ਹਾਂ ਤੁਸੀਂ ਇਨਸਾਫ ਤਾਂ ਜਿਨ੍ਹਾਂ ਨੇ ਇਹ ਘਟਨਾ ਕੀਤੀ ਜਾਂ ਜਿਨ੍ਹਾਂ ਨੇ ਇਹ ਮਾੜੀ ਨੀਤੀ ਉਹ ਕਰਿਆਤਵਾਦੀ ਦੇ ਖਿਲਾਫ ਆਪਾਂ ਨੂੰ ਕੋਈ ਚੰਗੀ ਤਹਿਤ ਪਣਾ ਕੇ ਉਹਨਾਂ ਨੂੰ ਖਤਮ ਕਰਨਾ ਚਾਹੀਦਾ ਨਾ ਕਿ ਆਪਾਂ ਆਮ ਜਨਤਾ ਨੂੰ ਟਾਰਗੇਟ ਕਰੀਏ ਠੀਕ ਤੇ ਕਈ ਲੋਕ ਇਹ ਵੀ ਕਹਿੰਦੇ ਆ ਕਿ ਜਦੋਂ ਜੱਜਪੁਰ ਪਾਟਕਾ ਸਰਕਾਰ ਚ ਆਈ ਹੈ ਇਹ ਸਾਰੇ ਇਸ ਤਰ੍ਹਾਂ ਦੇ ਅਟੈਕ ਅਤਿੰਕੀ ਹਮਲੇ ਹੁੰਦੇ ਰਹੇ ਆ ਪਿਛਲੀਆਂ ਆਵਾਜ਼ਾਂ ਨੇ ਇਹ ਬਹੁਤ ਦੇਰ ਤੋਂ ਆਵਾਜ਼ਾਂ ਉੱਠ ਰਹੀਆਂ ਨੇ ਜਦੋਂ ਪਲਵਾਮਾ ਹੋਇਆ ਸੀ ਉਦੋਂ ਵੀ ਇਹੀ ਬਾਤ ਸੀਗੀ ਹੁਣ ਇੱਕ ਇੱਕ ਤੁਸੀਂ ਆਪ ਲਾ ਲੋ ਵੀ ਡੇਢ ਘੰਟੇ ਕੋਈ ਉੱਥੇ ਸਹਾਇਤਾ ਨਹੀਂ ਪਹੁੰਚਣੀ ਤੇ ਇਹ ਵੀ ਇੱਕ ਸਵਾਲੀਆ ਨਿਸ਼ਾਨਾ ਕੁਝ ਇੱਕ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦੇ ਹੋ ਸੈਂਟਰ ਗਵਰਨਮੈਂਟ ਜੋ ਵੀ ਫੈਸਲਾ ਲੈਂਦੇ ਆ ਪਾਕਿਸਤਾਨ ਦੇ ਅਗੇਂਸਟ ਕਿਆ ਤੁਹਾਡੀ ਸਰਕਾਰ ਜਾਂ ਤੁਹਾਡੀ ਆਪਣੀ ਗਵਰਨਮੈਂਟ ਜਾਂ ਆਪਣੇ ਜਿਹੜੇ ਨੁਮਾਇੰਦੇ ਨੇ ਉਹਨਾਂ ਨਾਲ ਨੇ ਸੈਂਟਰ ਗਵਰਨਮੈਂਟ ਨਾਲ ਸੁਰ ਮਿਲਾਓਗੇ ਨਹੀਂ ਨਹੀਂ ਦੇਖੋ ਜੇ ਜੇ ਫੈਸਲੇ ਸਹੀ ਹੋਣ ਤਾਂ ਸਹੀ ਚੱਲਾਂਗੇ ਜੇ ਫੈਸਲਾ ਲੋਕ ਹਿੱਤ ਜੋ ਹੋਵੇ ਤਾਂ ਨਾਲ ਚੱਲਾਂਗੇ ਜੇ ਲੋਕਾਂ ਦੇ ਜਨਤਾ ਦੇ ਖਿਲਾਫ ਹੋਇਆ ਤਾਂ ਅਸੀਂ ਨਾਲ ਨਹੀਂ ਚੱਲਾਂਗੇ ਤੇ ਅੱਜ ਇਹ ਕੈਂਡਲ ਮਾਰਚ ਮਤਲਬ ਕਿੱਥੋਂ ਦੇ ਲੇਕੇ ਕਿੱਥੇ ਤੱਕ ਸਟਾਰਟ ਕੀਤਾ ਗਿਆ ਕਿੱਥੇ ਸਮਾਪਤੀ ਕਰ ਰਿਹਾ ਹਾਂ ਅੰਮ੍ਰਿਤ ਸਾਹਿਬ ਤੋਂ ਅਸੀਂ 7 ਫੇਸ ਤੱਕ ਸੀਗਾ ਤੇ ਹੁਣ ਅਸੀਂ ਆਪਣਾ ਕੈਂਡਲ ਮਾਰਚ ਸ਼ੁਰੂ ਕਰਕੇ ਸੰਧਾਂਝਲੀ ਦੇ ਕੇ ਅਰਦਾਸ ਕਰਕੇ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਅਰਦਾਸ ਕਰਾਂਗੇ ਮੈਂ ਚਰਨਜੀਤ ਨੂਰ ਇੰਜੀਅਰ ਸੋਸ਼ਲ ਵਰਕਰ ਆ ਕਾਂਗਰਸ ਵਰਕਰ ਆ ਇੱਕ ਛੋਟੀ ਜੀ ਤੇ ਆਪਣੇ ਵੀਰਾਂ ਦਾ ਆਪਣੇ ਨੌਜਵਾਨ ਯੂਥ ਦਾ ਆਪਣੇ ਮੁਸਲਿਮ ਭਾਈਚਾਰੇ ਦਾ ਸਿੱਖ ਦਾ ਇੱਕ ਕੌਮ ਨੂੰ ਸੰਦੇਸ਼ ਹੈ ਸਿਾਰੇ ਇਕਾਂ ਇਸ ਲਈ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ ਆ ਅਮਰਜੀਤ ਭਰਾ ਦਾ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਇੱਕ ਬੋਲਦੇ ਅਸੀਂ ਇੱਥੇ ਪਹੁੰਚੇ ਆ ਤੇ ਇਸ ਕਰਕੇ ਕਿਉਂਕਿ ਜੇ ਇਹਨਾਂ ਦੇ ਦਿਲ 'ਚ ਇੱਕ ਦਰਦ ਹੈ ਨੌਜਵਾਨਾਂ ਦੇ ਦਿਨਾਂ 'ਚ ਦਰਦ ਹੈ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਇੱਕ ਜਗ੍ਹਾ ਕੱਟੇ ਆ ਅੱਜ ਜਿੰਨੇ ਜਿੱਤੇ ਦਰਦ ਹੈਗਾ ਉੱਥੇ ਡਰ ਵੀ ਹੈਗਾ ਇਸ ਤਰ੍ਹਾਂ ਦੇ ਮਾਹੌਲ ਨੂੰ ਆਪਾਂ ਕੋਰਟ ਤੱਕ ਇਹਨੂੰ ਸਾਰਾਂਗੇ ਕੀ ਲੱਗਦਾ ਹੈ ਕਿ ਸਰਕਾਰਾਂ ਨੂੰ ਕੋਈ ਸਖਤ ਐਕਸ਼ਨ ਲੈਣਾ ਚਾਹੀਦਾ ਬਿਲਕੁਲ ਸਰਕਾਰਾਂ ਜਿਹੜੀਆਂ ਮੈਨੂੰ ਲੱਗਦਾ ਹੈ ਇੰਟੈਲੀਜੈਂਸੀ ਹੈ ਇਹਨਾਂ ਦੀਆਂ ਬਿਲਕੁਲ ਫੇਲ ਨੇ ਪੂਫ ਜੈਸੀਆਂ ਫੇਲ ਨੇ ਕਿ ਇਹਨਾਂ ਨੂੰ ਇਹਨਾਂ ਪਤਾ ਨਹੀਂ ਲੱਗਾ ਵੀ ਏਡੀ ਬੜੀ ਵੱਡੀ ਪਹਿਲਗਾਮਸ ਘਟਨਾ ਘਟੀ ਹੈ ਤਾਂ ਕਿਸੇ ਤਰ੍ਹਾਂ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਸ ਜਿਹੜੀਆਂ ਸਰਕਾਰਾਂ ਨੇ ਆਪਣੇ ਦਾਅ ਪੇਸ਼ ਛੇੜ ਰਹੀਆਂ ਨੇ ਟਾਰਗੇਟ ਬਣਾਇਆ ਜਾਂਦਾ ਆਮ ਬੰਦਿਆਂ ਨੂੰ ਜਦ ਕਿ ਇੱਥੇ ਆਤਕਵਾਦੀ ਖਤਮ ਕਰਨ ਦੀ بجائے ਇਹ ਆਮ ਬੰਦਿਆਂ ਨੂੰ ਹੀ ਖਤਮ ਕਰਨ ਤੇ ਲੱਗੇ ਨੇ ਤੇ ਆਰਟੀਕਲ 370 ਹਟਾਇਆ ਗਿਆ ਉਸ ਤੋਂ ਬਾਅਦ ਇਹ ਬਹੁਤ ਵੱਡੀ ਘਟਨਾ ਹੋਈ ਹੈ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਬਿਲਕੁਲ ਜੀ ਇਹ ਤੁਸੀਂ ਦੇਖ ਹੀ ਰਹੇ ਹੋ ਸਭ ਜੁੱਧ ਦੇ ਹਿਸਾਰ ਪੈਦਾ ਕਰ ਰਹੇ ਨੇ ਕਿਤੇ ਨਾ ਕਿਤੇ ਡਰ ਪੈਦਾ ਕਰ ਰਹੇ ਨੇ ਆਮ ਜਨਤਾ ਦੇ ਵਿੱਚ ਪਰ ਮੈਨੂੰ ਲੱਗਦਾ ਕਿ ਮੇਰੇ ਭਾਈਆਂ ਨੂੰ ਵੀਰਾਂ ਨੂੰ ਯਾ ਆ ਮੇਰੀਆਂ ਭੈਣਾਂ ਨੂੰ ਸਮਝ ਜਾਣਾ ਚਾਹੀਦਾ ਵੀ ਅਸੀਂ ਸਾਰਾ ਭਾਈਚਾਰਾ ਇੱਕ ਆ। ਇਹ ਦੀ ਜਿਹੜੀ ਪਰਪਾਈ ਉਹ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ ਕਿਉਂਕਿ ਬਹੁਤ ਵੱਡਾ ਨੁਕਸਾਨ ਹੈ ਤੁਸੀਂ ਕੀ ਦੇ ਦਿੱਤਾ ਕਿਸ ਤਰ੍ਹਾਂ ਦਾ ਮਤਲਬ ਇਹਦਾ ਨੁਕਸਾਨ ਦੇ ਪਰਪਾਈ ਕਿਵੇਂ ਹੋ ਸਕਦੀ ਹੈ ਦੇਖੋ ਜੀ ਇਸ ਨੁਕਸਾਨ ਦੀ ਕੋਈ ਪਰਪਾਈ ਨਹੀਂ ਹੋਣੀ ਜਾਨੀ ਜਿਸ ਲੜਕੀ ਦਾ 4 ਦਿਨ ਵਿਆਹ ਨੂੰ ਆਈ ਸੀ ਉਹ ਤੜਫ ਰਹੀ ਹੈ ਬੰਦਾ ਉੱਥੇ ਕੋਈ ਨਹੀਂ ਪਹੁੰਚਿਆ ਹੁਣ ਜੋ ਮਰ ਗਿਆ ਐ ਜੈਸੀਆਂ ਕਰਨ ਜੋ ਮਰ ਜੀਆਂ ਸਰਕਾਰਾਂ ਕਰੀ ਜਾਣ ਜੋ ਚਲੇ ਗਏ ਉਹਨਾਂ ਨੇ ਵਾਪਸ ਨਹੀਂ ਆਣਾ ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਮਿਲ ਕੇ ਦੇਖੋ ਤੁਹਾਨੂੰ ਪਤਾ ਲੱਗੇਗਾ ਕਿ ਆ ਉਹਨਾਂ ਦਾ ਬੱਚਾ ਕਦੇ ਵਾਪਸ ਆ ਜਾਏਗਾ ਜਿਨ੍ਹਾਂ ਦੀ ਪ੍ਰਭਾਈ ਕਦੇ ਕਦੇ ਵੀ ਨਹੀਂ ਹੋ ਸਕਦੀ ਮੇਰੇ ਹਿਸਾਬ ਨਾਲ ਪਰ ਇਹ ਹੈ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਆਪਾਂ ਜਿਹੜਾ ਅਗਲਾ ਕਦਮ ਹੈ ਇਹ ਸਰਕਾਰਾਂ ਦਾ ਇੰਟੈਲੀਜੈਂਸੀਆਂ ਦਾ ਇੰਨਾ ਵਧਿਆ ਹੋਵੇ ਕਿ ਜਿਹੜਾ ਵੀ ਹੁਣ ਘੁੰਮਣ ਜਾਣ ਲੱਗੇ ਵੀ ਇੱਕ ਡਰ ਪੈਦਾ ਹੋ ਗਿਆ ਉਹ ਘੁੰਮਣ ਵੀ ਨਹੀਂ ਜਾ ਸਕਦੇ ਬੱਚੇ ਬਾਹਰੋਂ ਨਿਕਲਣ ਤੇ ਵੀ ਡਰੰਗੇ ਇਹ ਸਰਕਾਰਾਂ ਨੂੰ ਚਾਹੀਦਾ ਕਿਤੇ ਨਾ ਕਿਤੇ ਅਮਨ ਸ਼ਾਂਤੀ ਪੈਦਾ ਕਰਨ ਅਤੇ ਸੈਂਟਰਾਂ ਨੂੰ ਵੀ ਚਾਹੀਦਾ ਆਪਣੀਆਂ ਏਜੰਸੀਆਂ ਇੰਨੀਆਂ ਤਾਕਤਵਰ ਬਣਾਉਣ ਕਿ ਉਹਨਾਂ ਨੂੰ ਪਤਾ ਹੋਵੇ ਕਿ ਕੀ ਹੋਣ ਜਾ ਰਿਹਾ ਹੈ ਸਾਡੇ ਬੰਦੇ ਸੇਫ ਹੈ ਪਰਾਂਜੀ ਕਾਹਕਰੀ ਸਵਾਲ ਹੈਗਾ ਕਿ ਜਦੋਂ ਉੱਥੇ ਬੰਦੇ ਮਾਰੇਗੇ ਜੋ ਸੁਣਨ ਚ ਆਇਆ ਹੈਗਾ ਕਿ ਉਹਨਾਂ ਧਰਮ ਪੁੱਛ ਕੇ ਮਾਰਿਆ ਗਿਆ ਇਸ ਕਿਸਤਾ ਦੇ ਤੁਸੀਂ ਇਸ ਚੀਜ਼ ਨੂੰ ਨਹੀਂ ਇਹ ਤਾਂ ਧਰਮ ਨੂੰ ਟਾਰਗੇਟ ਕਰਕੇ ਤਾਂ ਭਾਈਚਾਰਕ ਸਾਂਝ ਆਪਣੀ ਤੋੜ ਰਹੇ ਆ ਇਹ ਠੀਕ ਹੈ ਨਾ ਇਹ ਸਾਂਝ ਖਰਾਬ ਕਰਨ ਦੇ ਕੰਮ ਹੈ ਹੁਣ ਹੁਣ ਤੁਸੀਂ ਦੇਖ ਲਓ ਹੁਣ ਜਿਹੜੀ ਆਪਣੀ ਨੀਤੀ ਹੈ ਹਕੂਮਤ ਦੀ ਉਹ ਸਿਰਫ ਹਿੰਦੂ ਮੁਸਲਮ ਸਾਰੇ ਪਾੜੇ ਪਾਈ ਜਾ ਰਹੇ ਸਿਰਫ ਕੀ ਰਾਜਨੀਤੀ ਲਈ ਸਿਆਸਤ ਲਈ ਪਰ ਉਹ ਗੱਲ ਮਾੜੀ ਹੈ ਆਪ ਕੀ ਕੀ ਇਸ ਦਿਨ ਉੱਥੇ ਉੱਥੇ ਮੁਸਲਮਾਨ ਵੀ ਕੁੰਡਾ ਮਰਿਆ ਮਰਿਆ ਨਾ ਉਹਦੀ ਗੱਲ ਨਹੀਂ ਕੀਤੀ ਕਿਸੇ ਨੇ ਫਿਰ ਮੀਡੀਆ ਨੇ ਨਹੀਂ ਕੀਤੀ ਬਿਲਕੁਲ ਹੋ ਇਸ ਕਰਕੇ ਬਹੁਤ ਹੀ ਹਿੰਮਤ ਭਗਾ ਤੇ ਸਰ ਜਿਹੜੀ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕੀਤੀ ਯਾਰ ਤੁਹਾਨੂੰ ਲੱਗਦਾ ਕਿ ਉਸ ਦਾ ਇਫੈਕਟ ਪਿਆ ਇਹ ਬਿਲਕੁਲ ਬਿਲਕੁਲ ਹਿੰਦੂ ਰਾਸ਼ਟਰ ਜਦੋਂ ਹਰ ਗੱਲ ਹਿੰਦੂ ਰਾਸ਼ਟਰ ਤੇ ਆਉਂਦੀ ਹੈ ਜੇ ਜੇ ਸਿੱਖ ਆਪਣੀ ਗੱਲ ਕਰਨ ਦੇ ਤਾਂ ਕਹਿੰਦੇ ਨੇ ਇਹ ਹੱਤਵਰਤੀ ਨੇ ਇਹ ਗੱਲ ਨਹੀਂ ਨਾ ਮੈਟਰ ਨਹੀਂ ਹੈ ਕੋਈ ਭਾਈਚਾਰਕ ਸਾਂਝ ਕਾਇਮ ਰੱਖਣੀ ਚਾਹੀਦੀ ਆਪਾਂ ਨੂੰ ਜਨਤਾ ਨੂੰ ਵੀ ਇਹ ਸਮਝ ਜਾਣਾ ਚਾਹੀਦਾ ਵੀ ਆਪਾਂ ਇਕੱਠੇ ਰਹੀਏ ਇਹਨਾਂ ਦੀਆਂ ਗੱਲਾਂ ਜਨਾਈਏ ਕਿਸੇ ਦੇ ਨਹੀਂ ਇੱਕ ਹੋਰ ਬੇਨਤੀ ਹੈ ਉੱਥੇ ਇਹ ਮੰਦਭਾਗੀ ਪਹਿਲਗਾਮ ਚ ਜਿਹੜੀ ਘਟਨਾ ਵਾਪਰੀ ਹੈ ਉਸ ਤੋਂ ਬਾਅਦ ਹੁਣ ਜਿਹੜੀਆਂ 에ਅਰਲਾਈਨਸ ਨੇ ਉਹਨਾਂ ਦਾ ਟੂਟਾ ਕਰਾਇਆ ਕਰਤਾ ਉਹਨਾਂ ਨੇ ਕਿਉਂਕਿ ਇਹ ਵੀ ਇੱਕ ਮਾਰੀ ਨੀਤੀ ਹੈ ਉਹ ਆ ਕਿਹਦੇ ਕਹਿਣ ਤੇ ਤੇ ਕਿਹਦੀਆਂ 에ਅਰਲਾਈਨਸ ਨੇ ਉਹ ਇੱਕ ਵਿਚਾਰ ਦਾ ਮਤਲਬ ਵਿਚਾਰ ਹੈ ਪਰ ਇਹ ਸਾਡੇ ਸਾਡੇ ਕਹਿਣ ਤੇ ਇੱਕ ਪੱਤਰਕਾਰ ਵੀਰ ਨੇ ਸਾਨੂੰ ਦੱਸਿਆ ਇਸ ਗੱਲ ਦਾ ਕਿ ਇਹ ਟੂਟੇ ਰੇਟ ਹੋ ਗਏ ਆ ਕਿਉਂਕਿ ਉੱਥੇ ਜਨਤਾ ਡਰ ਗਈ ਨਿਕਲਣਾ ਚਾਹੁੰਦੀ ਸੀ ਤੇ 에ਅਰਲਾਈਨਸ ਨੇ ਆਪਣੇ ਕਿਰਾਏ ਭੜੇ ਵਧਾਤੇ ਮੇਰਾ ਨਾਮ ਮੁਹੰਮਦ ਰਾਸ਼ਿਦ ਹੈ ਮੈਂ ਇਸ ਘਟਨਾ ਬਾਰੇ ਸਭ ਤੋਂ ਜ਼ਿਆਦਾ ਨਿੰਦਾ ਇਸ ਚੀਜ਼ ਦੀ ਕਰਦਾ ਵੀ ਇਹ ਜਿਹੜੀ ਮੁੱਦਾ ਗਵਰਨਮੈਂਟ ਨੇ ਉਠਾਇਆ ਹੈ ਜਿਹੜੀ ਭਾਜਪਾ ਦੀ ਜਿਹੜੀ ਚੱਲੀ ਪੱਤਰਕਾਰੀ ਕਰਦੀਆਂ ਜਿਹੜੇ ਲੋਕ ਹਨ ਉਹਨਾਂ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆਪਣੀ ਕਿੜੀ ਇਹ ਕਹਿੰਦੇ ਆ ਵੀ ਤਰਮ ਪੁੱਛ ਕੇ ਗੋਲੀਆਂ ਮਾਰੀਆਂ ਨੇ ਇਹ ਬਹੁਤ ਹੀ ਮਨ ਭਾਗੀ ਘਟਨਾ ਲੱਗੇ ਹੋਈ ਹੈ ਠੀਕ ਹੈ ਪਹਿਲੀ ਗੱਲ ਦਾ ਜਿਹੜਾ ਜਿਹੇ ਅਤੰਗਵਾਦ ਹੁੰਦਾ ਉਹਦਾ ਕੋਈ ਤਰਮ ਨਹੀਂ ਹੁੰਦਾ ਕੋਈ ਮਜ਼ਹਬ ਨਹੀਂ ਹੁੰਦਾ ਕੋਈ ਉਹਦੀ ਜਾਤ ਬਰਾਦਰੀ ਨਹੀਂ ਹੁੰਦੀ ਹੈ ਲੇਕਿਨ ਗਵਰਨਮੈਂਟ ਹੀ ਜਿਹੜੀ ਦੱਲੀ ਪੱਤਰਕਾਰ ਨੇ ਉਹਨਾਂ ਨੇ ਧਰਮ ਦੇ ਨਾਤੇ ਇਹਨੂੰ ਮੁੱਦੇ ਨੂੰ ਛਾਲਿਆ ਹੈ ਇਹ ਗਵਰਨਮੈਂਟ ਜਿਹੜੇ ਆਪਣੇ ਮੋਦੀ ਸ਼ਾਹਬ ਸਾਹਿਬ ਆਹ ਹੁੰਦੇ ਆ ਕਿ ਮੈਂ ਸਾਰੇ ਦਾ ਵਿਕਾਸ ਕਰਾਂਗਾ ਉਹਨਾਂ ਨੇ ਜਿਹੜੀ ਫੌਜੀ ਰੱਬ ਦੀ ਉਹਨਾਂ ਦੀ ਮੀਟਿੰਗ ਸੀ ਉਹਨੂੰ ਕੈਨਸਲ ਕਰਕੇ ਉਹ ਜੰਮੂ ਕਸ਼ਮੀਰ ਦੇ ਬਹਾਨੇ ਨਾਲ ਬੰਗਾ ਲਗਾਏ ਨੇ ਬਿਹਾਰ ਬਿਹਾਰ ਗਏ ਨਹੀਂ ਬਿਹਾਰ ਦੇ ਜਿਹੜੇ ਇਲੈਕਸ਼ਨ ਦਾ ਟਾਈਮ ਹੋ ਰਿਹਾ ਉੱਥੇ ਆਪਣਾ ਪ੍ਰਚਾਰ ਕਰਨਾ ਉਹਨਾਂ ਨੇ ਸ਼ੁਰੂ ਕਰਤਾ ਹਾਲਾਂਕਿ ਉਹਨਾਂ ਨੂੰ ਜੰਮੂ ਚਾਹੀਦਾ ਸੀ ਜਾਣਾ ਹੈਨਾ ਕਿੱਥੇ ਐਡੀ ਵੱਡੀ ਘਟਨਾ ਹੋਈ ਹੈ ਦੇਸ਼ ਦਾ ਐਡਾ ਵੱਡਾ ਨੁਕਸਾਨ ਹੋਇਆ ਹੈ ਜਿਹੜੇ ਬੇਕਫੂਰ ਲੋਕ ਮਰੇ ਨੇ ਉਹਨਾਂ ਬਾਰੇ ਉਹਨਾਂ ਨੂੰ ਬੋਲਣਾ ਚ ਸਗੋਂ ਆਪਣੇ ਪ੍ਰਚਾਰ ਚ ਚਲੇਗੇ ਇਹ ਬਹੁਤ ਮਾੜੀ ਗੱਲ ਹੈ ਸਭ ਤੁਸੀਂ ਇਹ ਕਹਿਣਾ ਚਾਹੁੰਦੇ ਹੋਗੇ ਕਿ ਜਿਹੜੀ ਧਰਮ ਦੀ ਗੱਲ ਕੀਤੀ ਗਈ ਹੈ ਵਿੱਚ ਇਹ ਸਿਰਫ ਰਾਜਨੀਤਿਕ ਸਟੰਟ ਹੈ ਬਿਲਕੁਲ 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 ਰਾਜਨੀਤਿਕ ਸਟੰਟ ਹੈ ਇਹ ਉੱਥੇ ਤਾਂ ਕੁਝ ਵੀ ਨਹੀਂ ਹੋਇਆ ਹੈਗਾ ਉੱਥੇ ਨਹੀਂ ਉੱਥੇ ਜਿਹੜਾ ਦੇਖੋ ਦੁਖਾਦ ਘਟਨਾ ਜਿਹੜੀ ਹੋਈ ਹੈ ਸਾਰਿਆਂ ਨੇ ਧਰਮ ਦੇ ਨਾਂ ਤੇ ਬੁਲਾ ਕੇ ਕਿਹਾ ਗਿਆ ਤੁਸੀਂ ਉਹਨੂੰ ਡਿਨਾਈ ਕਰ ਰਹੇ ਹੋ ਹਾਂਜੀ ਧਰਮ ਦੇ ਨਾਂ ਤੇ ਦੇਖੋ ਜਿਹੜਾ ਗੋਲੀ ਮਾਰਦੇ ਉਹ ਪੁੱਛਦਾ ਨਹੀਂ ਹੈਗਾ ਕਦੇ ਵੀ ਆਪ ਤੋਂ ਪਹਿਲਾਂ ਜਿੰਨੇ ਵੀ ਆਤਮਹਾਰੀ ਹਮਲੇ ਹੋਏ ਨੇ ਕਿਸ ਤਰ੍ਹਾਂ ਕਿ ਫੀ ਆਫੀ ਸੁਣਿਆ ਕਿ ਫੀ ਨੇ ਫਾਇਰੇ ਨੇ ਵੀ ਤਰਮ ਦੇ ਕੇ ਉਹਨਾਂ ਨੇ ਗੋਲੀ ਮਾਰੀ ਹੋਵੇ ਜਾਂ ਨਾਮ ਪੁੱਛ ਕੇ ਗੋਲੀ ਮਾਰੀ ਹੋਵੇ ਹਾਲਾਂਕਿ ਐਦਾਂ ਦੀ ਘਟਨਾ ਹੋਈ ਹੈ ਹਿੰਦੁਸਤਾਨ ਦੇ ਵਿੱਚ ਜਿਹੜੇ ਆਰਐਫਐਫ ਤੇ ਬੀਜੇਪੀ ਲਵਾ ਲੈ ਨੇ ਤਾੜੀ ਦੇ ਕੇ ਟੋਪੀ ਦੇ ਕੇ ਲੋਕਾਂ ਨੂੰ ਮਾਰਿਆ ਸਾਡੇ ਸਾਹਨੇ ਦੇ ਸਾਹਮਣੇ ਇਹ ਗੱਲ ਆਉਂਦੀ ਹੈ ਕਿ ਬੰਗਾਲ ਦੇ ਉੱਥੋਂ ਜਿਹੜੇ ਪੀਡੀ ਸੀ ਕੇ ਗੇਂ ਨੇ ਵਾਪਸ ਉਹਨਾਂ ਨੇ ਬਿਆਨ ਦਿੱਤਾ ਹੈਗਾ ਕਿ ਮੈਂ ਕਲਮਾ ਪੜਨਾ ਸ਼ੁਰੂ ਕਰ ਦਿੱਤਾ ਤਾਂ ਮੈਨੂੰ ਪੁੱਛਿਆ ਗਿਆ ਕਿ ਮੈਂ ਕਲਮਾ ਪੜ ਰਿਹਾ ਤੇ ਮੈਨੂੰ ਛੱਡ ਦਿੱਤਾ ਕਿ ਮੇਰੇ ਨਾਲ ਤੇਨੂੰ ਗੋਲੀ ਮਾਰ ਦਿੱਤੀ ਦੇਖੋ ਜਦੋਂ ਜੇਠੋ ਜਦੋਂ ਮੌਤ ਦਾ ਡਰ ਬੰਦਾ ਕੁਝ ਵੀ ਬੋਲਦਾ ਹੈ ਸਾਹਮਣੇ ਵਾਲਾ ਜੋ ਕਹਿੰਦਾ ਉਹ ਬੋਲਦਾ ਹੈ ਲੇਕਿਨ ਆਕੋ ਪਹਿਨਾ ਆਪਾਂ ਕਦੇ ਵੀ ਇਹੀ ਜੀ ਘਟਨਾ ਨਹੀਂ ਦੇਖੀ ਆਗੀ ਜਿਸ ਤੋਂ ਅਤੰਗਵਾਦੀ ਨੇ ਕਿਹਾ ਵੀ ਕਲਮਾ ਪੜ ਕੇ ਮਾਰਾਂਗੇ ਵੀ ਕਲਮਾ ਪੜ ਨਹੀਂ ਤੇ ਛੱਡ ਦਾਂਗੇ ਅਸੀਂ ਅੱਜ ਤੱਕ ਨਹੀਂ ਸੁਣਿਆ ਹੈਗਾ ਦੇਖੋ